ਹੈਲੋ ਗਾਇਜ਼, ਕੀ ਹਾਲ ਚਾਲ ਹੈ ਸਾਰਿਆਂ ਦਾ? ਉਮੀਦ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸੋ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਧੰਨ ਧੰਨ Baba deep Singh ji ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। Waheguru ਸਾਰਿਆਂ ਦੇ ਪਰਿਵਾਰਾਂ 'ਚ ਤੰਦਰੁਸਤੀ ਬਖਸ਼ੇ, ਸਭ ਨੂੰ ਠੀਕ ਠਾਕ ਰੱਖੇ, ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਮੇਰਾ ਮਾਲਕ। ਸੋ ਚੱਲਦੇ ਹਾਂ ਜੀ, ਅੱਜ ਸੋਲਗੀਆਂ ਸਾਹਿਬ ਗੁਰਦੁਆਰੇ 'ਚ ਵਿੱਚ ਮੱਥਾ ਟੇਕ ਕੇ ਆਵਾਂਗੇ। ਸੋ ਟਾਈਮ ਹੋ ਗਿਆ ਕਾਫੀ, ਅਸੀਂ ਲੇਟ ਹੋ ਗਏ ਹਾਂ। ਮੇਰਾ ਖਿਆਲ ਬਾਕੀ ਸਾਰੇ ਸੰਗਤ ਜਿਹੜੀ ਹੈ ਉਹ ਸੁਬਾਹ ਜਾ ਆਈ ਆ, ਸੋ ਅਸੀਂ ਲੇਟ ਹੋ ਗਏ ਹਾਂ। ਮਾਫੀ ਮੰਗਾਂਗੇ ਅਕਾਲ ਪੁਰਖ ਤੋਂ, Waheguru ਤੋਂ। ਸੋ ਚੱਲਦੇ ਹਾਂ ਜੀ, ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਆਉਂਦੇ। ਲਓ ਜੀ, ਪਹੁੰਚ ਗਏ ਆਪਾਂ ਗੁਰੂ ਘਰੇ ਸੋਲਗੀਆਂ ਸਾਹਿਬ।
ਹਰ ਕੀ ਹਰ ਕਥਾ ਸੁਣਾਈ, ਜਿੱਥੇ ਕਿੱਥੇ ਮੈਨੂੰ ਲਏ ਛਡਾਈ, ਜਿੱਥੇ ਕਿੱਥੇ ਮੈਨੂੰ ਲਏ ਛਡਾਈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਗੁਣ ਗਲਿਆ ਰਹਾਉ। ਨਾਮ ਜਸੀ ਸਤੀ ਨਹੀਂ ਬਲਿਆ, ਮੂਰਖ ਮੁਗਧਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸਰਣਾ, Waheguru ਨਾਹੀ ਵਿਸਰਿਆ। ਆਸਾ ਮਹੱਲਾ ਪੰਜਵਾਂ। ਭਈ ਪ੍ਰਾਪਤ ਮਾਨੁਖ ਦੇਹੁਰੀਆ।
ਦੋਸਤੋ, ਜਾ ਆਏ ਆਪਾਂ ਗੁਰਦੁਆਰੇ, ਸੋ ਮੱਥਾ ਟੇਕ ਆਏ ਹਾਂ ਜੀ ਅਸੀਂ, ਸੇਵਾ ਕੀਤੀ, ਕੀਰਤਨ ਸੁਣਿਆ, ਬਹੁਤ ਮਨ ਨੂੰ ਸਕੂਨ, ਮਨ ਨੂੰ ਬਹੁਤ ਜ਼ਿਆਦਾ ਆਨੰਦ ਆਇਆ। ਸੋ ਲਓ ਜੀ, ਹੁਣ ਆ ਗਏ ਹਾਂ ਘਰੇ। ਸੋ ਹੁਣ ਕਰਦੇ ਹਾਂ ਬਲੌਗ ਨੂੰ ਐਂਡ। ਸੋ ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਇਆ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਨਾਲੇ ਸਬਸਕ੍ਰਾਈਬ ਵਾਲਾ ਬਟਨ ਜਿਹੜਾ ਹੈਗਾ ਉਹਨੂੰ ਤੁਸੀਂ ਜ਼ਰੂਰ ਉਹਨੂੰ ਪ੍ਰੈਸ ਕਰ ਲਿਓ ਤਾਂ ਕਿ ਜਿਹੜੇ ਨੈਕਸਟ ਬਲੌਗ ਆਉਣਗੇ ਉਹ ਤੁਹਾਨੂੰ ਇਨਫੋਰਮੇਸ਼ਨ ਜਿਹੜੀ ਹੈ ਉਹਦੀ ਮਿਲ ਸਕੇ। ਸੋ ਮਿਲਦੇ ਹਾਂ ਜੀ ਨੈਕਸਟ ਬਲੌਗ ਦੇ ਵਿੱਚ। Okay, bye, good night.